ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਿੰਘ ਜੀ ਹਰ ਨੌਵੀਂ ਦੇ ਆਵੇ ਧਾਏ, ਸਭ ਥਾਈ ਹੋਏ ਸਹਾਇ, ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਜੋ ਸ਼ਹੀਦੀ ਦਿਹਾੜਾ ਆ ਰਿਹਾ, ਉਸ ਦੇ ਸਬੰਧ ਵਿੱਚ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਤੋਂ ਬੜੇ ਵੱਡੇ ਪੱਧਰ ਤੇ ਸਮੋਕੀ ਪਾਰਕ ਦੇ ਵਿੱਚ ਮਨਾਇਆ ਜਾ ਰਿਹਾ, ਕਿਉਂਕਿ ਸਾਰੇ ਗੁਰੂ ਜਿੰਨੇ ਵੀ ਗੁਰਦੁਆਰੇ ਨੇ ਸਾਰਿਆਂ ਨੂੰ ਨਾਲ ਲੈ ਕੇ ਜੁੜ ਕੇ ਔਰ ਸਾਰਿਆਂ ਨੇ ਬੜੇ ਵੱਡੇ ਪੱਧਰ ਤੇ ਇਹ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਇਹ ਉਪਰਾਲਾ ਕਰ ਰਿਹਾ। ਜਿਸ ਤਰ੍ਹਾਂ ਕਿ ਪਹਿਲਾਂ ਵੀ ਜਿਵੇਂ ਜਿਵੇਂ ਇੱਥੇ ਪ੍ਰਧਾਨ ਆਏ ਨੇ, ਸਾਰਿਆਂ ਨੇ ਵੱਧ ਤੋਂ ਵੱਧ ਉਪਰਾਲੇ ਕੀਤੇ ਨੇ। ਜਿੰਨੀਆਂ ਵੀ ਸ਼ਤਾਬਦੀਆਂ ਆਈਆਂ ਨੇ, ਚਾਰ ਸੌ ਸਾਲਾਂ ਆਈ ਸੀ ਪਹਿਲੇ, ਫਿਰ ਸਾਢੇ ਪੰਜ ਸੌ ਸਾਲਾਂ ਗੁਰੂ ਨਾਨਕ ਦੇਵ ਜੀ ਦੀ ਆਈ ਸੀ, ਔਰ ਉਸ ਤੋਂ ਬਾਅਦ ਵੀ ਸ਼ਤਾਬਦੀਆਂ ਜਿਹੜੀਆਂ ਆਈਆਂ ਨੇ ਜਾਂ ਸ਼ਹੀਦੀਆਂ ਦਿਹਾੜੇ ਆਉਂਦੇ ਨੇ, ਸਾਰੇ ਹੀ ਬੜੇ ਵੱਡੇ ਪੱਧਰ ਤੇ ਮਨਾਏ ਜਾਂਦੇ ਨੇ। ਸੋ ਮੈਂ ਇਹੀ ਬੇਨਤੀ ਕਰਦਾ ਕਿ ਸਾਰੇ ਹੀ ਟਰਾਈ ਸਟੇਟ ਦੇ ਗੁਰਦੁਆਰਿਆਂ ਨੂੰ ਕਿ ਸਾਰੇ ਹੀ ਆ ਕੇ ਪਹੁੰਚੋ, ਕਿਉਂਕਿ ਜਸ ਪੰਜਾਬੀ ਔਰ ਸਾਡੇ ਮਨੀਸ਼ ਬਿਆਲਾ ਜੀ ਔਰ ਸਾਡੇ ਜੋ ਕਿ ਆਪਣੇ ਤੇਜਿੰਦਰ ਸਿੰਘ ਜੀ, ਇਹ ਸਾਰੇ ਹੀ ਬਹੁਤ ਵੱਡੇ ਪੱਧਰ ਤੇ ਦਿਖਾ ਰਹੇ ਨੇ। ਹੋਰ ਵੀ ਟੀਵੀ ਦਿਖਾਣਗੇ ਸਾਰੇ, ਕਿਉਂਕਿ ਉੱਦਾਂ ਵੀ ਚੈਨਲ ਬਹੁਤ ਨੇ ਜੋ YouTube, WhatsApp ਸਾਰਿਆਂ ਤੇ ਸਾਰਾ ਇਹ ਹਰ ਚੀਜ਼ ਤਕਰੀਬਨ ਪਾਤੀ ਸਾਰਿਆਂ ਨੇ, ਤੇ ਜਿੰਨੇ ਵੀ ਆਪਣੇ ਇੱਥੇ ਦੇ ਨੁਮਾਇੰਦੇ ਨੇ। ਸੋ ਅਸੀਂ ਇਸ ਕਰਕੇ ਕਹਿੰਦੇ ਹਾਂ ਕੋਈ ਰਹਿ ਨਾ ਜਾਵੇ, ਇਸ ਕਰਕੇ ਸਾਰੇ ਹੀ ਵੱਧ ਤੋਂ ਵੱਧ ਉਪਰਾਲਾ ਕਰੋ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਕਿ ਉਸ ਟਾਈਮ ਕਸ਼ਮੀਰੀ ਪੰਡਤ ਸੀ, ਉਹਨਾਂ ਨੇ ਆ ਕੇ ਫਰਿਆਦ ਕੀਤੀ ਸੀ, ਉਹਨਾਂ ਨੂੰ ਪਤਾ ਲੱਗਾ ਸੀ ਕਿ ਇੱਕ ਜਿਹੜੇ ਕਿ ਸਿੱਖਾਂ ਦੇ ਗੁਰੂ ਨੇ, ਜਿਹੜੇ ਕਿ ਉਹ ਇੱਕ ਸਾਡੀ ਜੋ ਸਾਨੂੰ ਉਹ ਹੀ ਬਚਾ ਸਕਦੇ ਨੇ, ਤੇ ਉਹਨਾਂ ਨੇ ਉਹ ਆਪਣੇ ਪਿਤਾ ਜੀ ਨੂੰ ਕਿਹਾ ਸੀ ਉਹਨਾਂ ਨੇ ਕਿ ਤੁਸੀਂ ਇਹ ਤੁਸੀਂ ਕਰ ਸਕਦੇ ਹੋ ਕੰਮ, ਹੋਰ ਕੋਈ ਨਹੀਂ ਹੈ ਤੁਹਾਡੇ ਤੋਂ ਉੱਪਰ, ਨਾ ਹੀ ਕੋਈ ਹੈ ਤੇ ਨਾ ਹੀ ਕੋਈ ਹੋਣਾ। ਤੇ ਇਸ ਕਰਕੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਕਹਿਤਾ ਸੀ ਕਿ ਮੈਂ ਵਾਪਸ ਆਵਾਂ ਨਾ ਆਵਾਂ, ਇਸ ਤੋਂ ਬਾਅਦ ਤੁਸੀਂ ਇਹ ਸਾਰਾ ਕੁਝ ਤੁਸੀਂ ਇੱਥੇ ਦਾ ਸੰਭਾਲਣਾ। ਸੋ ਇਸੇ ਤਰ੍ਹਾਂ ਹੀ ਸਾਡੇ ਗੁਰੂ ਅਰਜਨ ਦੇਵ ਜੀ ਜਿਨ੍ਹਾਂ ਨੇ ਸ਼ਾਂਤਮਈ ਸ਼ਹੀਦੀ ਪਾਈ ਸੀ, ਉਹਨਾਂ ਤੋਂ ਬਾਅਦ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਤੇ ਪੀਰੀ ਦੀ ਤਲਵਾਰ ਪਹਿਨੀ ਸੀ। ਸੋ ਇਹ ਚੀਜ਼ਾਂ ਨੇ ਸਾਡੇ ਦਸਾਂ ਗੁਰੂਆਂ ਦੇ ਵਿੱਚ ਇੱਦਾਂ ਕੁਛ ਸ਼ਾਂਤ ਚੱਲ ਰਿਹਾ, ਗੁਰੂ ਆ ਰਹੇ ਨੇ, ਕੁਛ ਇਨਸਾਫ ਦੇ ਲਈ ਤਲਵਾਰਾਂ ਵੀ ਚੁੱਕਦੇ ਨੇ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਸਾਰਾ ਆਪ ਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਖਾਲਸਾ ਪੰਥ ਸਾਜਿਆ, ਕਿਸ ਤਰ੍ਹਾਂ ਅੱਗੇ ਤੋਂ ਅੱਗੇ ਉਹ ਗਏ, ਉਹਨਾਂ ਨੇ ਕਿਸ ਤਰ੍ਹਾਂ ਹਜ਼ੂਰ ਸਾਹਿਬ ਦੀ ਧਰਤੀ ਤੇ ਆਪਣਾ ਜੋ ਜੋਤੀ ਜੋਤ ਸਮਾਏ, ਔਰ ਉਹ ਸਾਨੂੰ ਸਿੱਖ ਪੰਥ ਨੂੰ ਜੋ ਸਾਰਿਆਂ ਨੂੰ ਇਹ ਚੀਜ਼ ਦੇ ਗਏ ਨੇ, ਅਸੀਂ ਕਦੇ ਵੀ ਨਹੀਂ ਭੁੱਲਾਂਗੇ। ਜੋ ਜਿੰਨਾ ਵੀ ਆਪਾਂ ਦੇਖ ਰਹੇ ਹਾਂ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਟਾਈਮ ਸਿੱਖ ਕੌਮ ਅੱਗੇ ਜਾ ਰਹੀ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਗ੍ਰੰਥ ਸਾਹਿਬ ਜੀ ਜਿਨ੍ਹਾਂ ਦਾ ਆਪਾਂ ਦੇਖ ਰਹੇ ਹਾਂ ਕਿ ਹਰ ਜਗ੍ਹਾ ਤੇ ਉਹਨਾਂ ਦਾ ਜੋ ਵੱਡੇ ਵੱਡੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਨਾਸਾ ਹੋਇਆ, ਹੋਰ ਕਈ ਜਗ੍ਹਾ ਗੁਰੂ ਦੇ ਪ੍ਰਕਾਸ਼ ਹੋਏ ਨੇ। ਸੋ ਹਰ ਇਨਸਾਨ ਇਸ ਚੀਜ਼ ਨੂੰ ਮੰਨਦਾ, ਪਰ ਸਾਨੂੰ ਥੋੜ੍ਹੀ ਜਿਹੀ ਉਪਰਾਲਾ ਕਰਨ ਦੀ ਲੋੜ ਹੈ ਕਿ ਅਸੀਂ ਵੱਧ ਤੋਂ ਵੱਧ ਇਹਦਾ ਪ੍ਰਚਾਰ ਕਰੀਏ, ਆਪਸ ਵਿੱਚ ਮਿਲਾਪ ਰੱਖੀਏ। ਸਾਰੇ ਜਿੰਨੇ ਵੀ ਗੁਰੂ ਘਰ ਨੇ ਵਰਲਡ ਦੇ ਵਿੱਚ ਜਾਂ ਬਾਹਰ ਅਸੀਂ ਇੰਡੀਆ ਦੇ ਵਿੱਚ ਨੇ, ਮੈਂ ਕਹਿੰਦਾ ਸਾਰੇ ਸਿੱਖਾਂ ਨੂੰ ਇਕੱਠੇ ਹੋਣਾ ਚਾਹੀਦਾ, ਇਕੱਠੇ ਹੋ ਕੇ ਸਭ ਵੱਧ ਤੋਂ ਵੱਧ ਇਹ ਉਪਰਾਲੇ ਕਰਨ। ਔਰ ਇਸੇ ਤਰ੍ਹਾਂ ਹੀ ਅਸੀਂ ਫਿਰ ਦੁਬਾਰਾ ਮੈਂ ਜਿਹੜੀ ਸਾਡੇ ਗੁਰੂ ਘਰ ਦੀ ਕਮੇਟੀ ਹੈ, ਸਰਦਾਰ ਸੁਖਵਿੰਦਰ ਸਿੰਘ ਜੀ ਜੋ ਇਸ ਦੇ ਮੌਕੇ ਦੇ ਪ੍ਰਧਾਨ ਨੇ, ਉਹਨਾਂ ਦੀ ਸਾਰੀ ਟੀਮ, ਮੈਂ ਇਹਨਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਕਿ ਜਿਹੜੇ ਅੱਗੇ ਹੋ ਕੇ ਇਹਨਾਂ ਦਿਨ ਰਾਤ ਇੱਕ ਕਰਕੇ ਇਹ ਕੰਮ ਕੀਤਾ, ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਜਾਂਦਾ, ਸਿਹਰਾ ਇਹਨਾਂ ਦੇ ਸਿਰ ਜਾਂਦਾ। ਬਾਕੀ ਸਾਰੇ ਜਿੰਨੇ ਵੀ ਵੱਧ ਤੋਂ ਵੱਧ ਸਾਰੇ ਸੱਦਾ ਪੱਤਰ, ਇਹ ਨਹੀਂ ਕਿ ਆਪ- ਅਸੀਂ ਵੀ ਆਪਣੇ ਦਈਏ, ਸਾਡੇ ਬੱਚੇ ਨੇ ਗਾ ਜਿਨ੍ਹਾਂ ਦੇ ਸਾਰਿਆਂ ਦੇ ਇਸ ਤਰ੍ਹਾਂ ਛੋਟੇ ਬੱਚੇ ਵੀ ਕਹਿ ਕੇ ਗਏ ਨੇ ਕਿ ਸਾਰਿਆਂ ਨੇ ਕਿਹਾ ਕਿ ਉਹਨਾਂ ਨੂੰ ਵੀ ਨਾਲ ਜੋੜੋ।